ਇਹ ਵਾਲੀ ਸਬਜ਼ੀ ਖਾ ਕੇ ਤੁਸੀਂ ਆਂਡਿਆਂ ਦੀ ਭੁਰਜੀ ਭੁੱਲ ਜਾਣੀ। ਤੇ ਸਬਜ਼ੀ ਬਣ ਵੀ ਤਿੰਨ ਚਾਰ ਮਿੰਟ ਦੇ ਵਿੱਚ ਜਾਂਦੀ ਆ। ਇੰਨੀ ਦੇਰ 'ਚ ਤਾਂ ਮੈਗੀ ਵੀ ਨਹੀਂ ਬਣਦੀ ਹੈਗੀ, ਜਿੰਨੀ ਦੇਰ ਦੇ ਵਿੱਚ ਇਹ ਸਬਜ਼ੀ ਬਣ ਕੇ ਹੋ ਜਾਂਦੀ ਹੈ ਤਿਆਰ। ਬੱਚੇ ਤਾਂ ਬਹੁਤ ਖੁਸ਼ ਹੋ ਕੇ ਖਾਂਦੇ। ਸਬਜ਼ੀ ਬਣਾਉਣ ਲਈ ਲਿਆ ਇੱਕ ਪੱਤਾ ਗੋਭੀ ਦਾ ਫੁੱਲ, ਇੱਕ ਸ਼ਿਮਲਾ ਮਿਰਚ ਤੇ ਟਮਾਟਰ। ਕਟਿੰਗ ਤਾਂ ਮੇਰੀ ਬਹੁਤ ਫਾਸਟ ਹੈ। ਤੇਲ ਗਰਮ ਹੁੰਦੇ ਹੁੰਦੇ ਮੈਂ ਸਬਜ਼ੀ ਕੱਟ ਦੇਣੀ। ਚੁੱਲ੍ਹੇ ਤੇ ਰੱਖ ਦਿੱਤੀ ਕੜਾਈ ਗਰਮ ਹੋਣੀ। ਕੜਾਈ ਗਰਮ ਹੋਣ ਤੇ ਥੋੜਾ ਜਿਹਾ ਪਾ ਦੇਣਾ ਤੇਲ। ਤੇ ਚਲੋ, ਇੰਨਾ ਤੇਲ ਗਰਮ ਹੁੰਦਾ ਪਿਆ, ਜਲਦੀ ਜਲਦੀ ਮੈਂ ਕੱਟ ਲਵਾਂ ਸਬਜ਼ੀ। ਮੈਂ ਪੱਤਾ ਗੋਭੀ ਦੇ ਫੁੱਲ ਦੇ ਵਿੱਚੋਂ ਸਿਰਫ ਥੋੜੀ ਜਿਹੀ ਗੋਭੀ ਲਈ ਹੈ, ਤੁਸੀਂ ਸਬਜ਼ੀ ਦੇ ਅਨੁਸਾਰ ਜ਼ਿਆਦਾ ਵੀ ਪਾ ਸਕਦੇ ਆ। ਮੈਂ ਥੋੜੀ ਸਬਜ਼ੀ ਬਣਾਣੀ ਆ। ਤਿੰਨ ਚਾਰ ਛੋਟੇ ਛੋਟੇ ਪਿਆਜ਼, ਪਿਆਜ਼ ਦੀਆਂ ਭੂਕਾਂ, ਤਿੰਨ ਚਾਰ ਮਿਰਚਾਂ। ਬਹੁਤ ਹੀ ਆਸਾਨ ਸਬਜ਼ੀ ਹੈ ਇਹ। ਸਬਜ਼ੀ ਕੱਟਣ ਤੋਂ ਪਹਿਲਾਂ ਮੈਂ ਇੱਕ ਬਾਉਲ ਦੇ ਵਿੱਚ ਥੋੜਾ ਜਿਹਾ ਗਰਮ ਪਾਣੀ ਕਰਕੇ, ਗੁਨਗੁਨਾ ਜਿਹਾ ਪਾਣੀ ਕਰਕੇ, ਉਹਦੇ ਵਿੱਚ ਇੱਕ ਕੌਲੀ ਸੋਇਆਬੀਨ ਦੀ ਭਿਗੋ ਕੇ ਰੱਖ ਦਿੱਤੀ ਸਿਰਫ ਇੱਕ ਮਿੰਟ ਦੇ ਲਈ। ਇੰਨਾ ਤੇਲ ਗਰਮ ਹੋਵੇ, ਚਲੋ ਜਲਦੀ ਜਲਦੀ ਸਬਜ਼ੀ ਕੱਟ ਲਈ। ਸਬਜ਼ੀ ਬਿਲਕੁਲ ਬਰੀਕ ਬਰੀਕ ਕੱਟ ਕੇ ਪਾਣੀ ਹੈ ਇਹਦੇ ਵਿੱਚ। ਸਭ ਤੋਂ ਪਹਿਲਾਂ ਮੈਂ ਗੋਭੀ ਬਿਲਕੁਲ ਬਰੀਕ ਬਰੀਕ ਕਰ ਲਈ। ਪੱਤਾ ਗੋਭੀ ਮੈਂ ਸਬਜ਼ੀ 'ਚ ਤਾਂ ਪਾਣੀ ਕਿਉਂਕਿ ਮੰਨਤ ਸਾਡੀ ਖਾਂਦੀ ਨਹੀਂ ਹੈਗੀ, ਤੇ ਸ਼ਿਮਲਾ ਮਿਰਚ ਵੀ ਕਈ ਬੱਚੇ ਬਹੁਤ ਘੱਟ ਖਾਂਦੇ, ਇਸ ਕਰਕੇ ਮੈਂ ਸ਼ਿਮਲਾ ਮਿਰਚ ਵੀ ਇੱਕ ਬਰੀਕ ਬਰੀਕ ਕਰਕੇ ਇਸ ਸਬਜ਼ੀ ਦੇ ਵਿੱਚ ਪਾਉਣੀ ਆ। ਉਸ ਤੋਂ ਬਾਅਦ ਮੇਰੇ ਕੋਲ ਪਿਆਜ਼ ਦੀਆਂ ਭੁੱਕਾਂ ਪਈਆਂ ਸੀਗੀਆਂ, ਮੈਂ ਉਹਨਾਂ ਨੂੰ ਵੀ ਛੋਟਾ ਛੋਟਾ ਕੱਟ ਲਏ ਤੇ ਨਾਲ ਹੀ ਮੈਂ ਕੱਟ ਲਏ ਤਿੰਨ ਚਾਰ ਪਿਆਜ਼। ਤੁਸੀਂ ਯਕੀਨ ਮੰਨਿਓ, ਜੇਕਰ ਤੁਸੀਂ ਇਹ ਸਬਜ਼ੀ ਆਪਣੇ ਬੱਚਿਆਂ ਨੂੰ ਇੱਕ ਵਾਰ ਬਣਾ ਕੇ ਦੇ ਦਿੱਤੀ ਨਾ, ਤਾਂ ਉਹਨਾਂ ਨੇ ਰੋਜ਼-ਰੋਜ਼ ਇਹੀ ਸਬਜ਼ੀ ਮੰਗਿਆ ਕਰਨੀ ਰੋਟੀ ਦੇ ਨਾਲ ਖਾਣ ਲਈ, ਕਿਉਂਕਿ ਸਬਜ਼ੀ ਬਹੁਤ ਸਵਾਦ ਬਣਦੀ ਆ। ਉਸ ਤੋਂ ਬਾਅਦ ਮੈਂ ਇੱਕ ਟਮਾਟਰ ਵੀ ਬਰੀਕ ਬਰੀਕ ਕੱਟ ਲਿਆ ਆ ਤੇ ਨਾਲ ਦੇ ਨਾਲ ਹੀ ਤਿੰਨ ਚਾਰ ਮੈਂ ਲਈਆਂ ਹਰੀਆਂ ਮਿਰਚਾਂ। ਤੁਸੀਂ ਆਪਣੇ ਹਿਸਾਬ ਦੇ ਨਾਲ ਜਿੰਨਾ ਕੁ ਤਿੱਖਾ ਖਾਣਾ ਚਾਹੁੰਦੇ ਹੋ, ਉਨੀ ਕੁ ਹਰੀ ਮਿਰਚ ਪਾ ਸਕਦੇ ਵਿੱਚ। ਮਸਾਲਾ ਕੋਈ ਨਹੀਂ ਪਾਣਾ ਸਬਜ਼ੀ 'ਚ, ਮੈਂ ਵਿਦਆਊਟ ਮਸਾਲੇ ਤੋਂ ਬਣਾਉਣੀ ਆ। ਮੈਂ ਸਾਰੀ ਸਬਜ਼ੀਆਂ ਨੂੰ ਬਰੀਕ ਬਰੀਕ ਕੱਟ ਲਿਆ ਤੇ ਉਸ ਤੋਂ ਬਾਅਦ ਜਿਹੜਾ ਮੈਂ ਨਿਊਟਰੀ ਚੂਰਾ ਪਹਿਲਾਂ ਭਗੋ ਕੇ ਰੱਖਿਆ ਸੀਗਾ, ਉਸ ਨੂੰ ਚੰਗੀ ਤਰ੍ਹਾਂ ਅਸੀਂ ਨਿਚੋੜ ਲੈਣਾ ਆ ਤੇ ਨਿਊਟਰੀ ਚੂਰੇ ਨੂੰ ਅਲੱਗ ਕਰ ਦੇਣਾ ਤੇ ਉਹਦਾ ਪਾਣੀ ਕਰ ਲੈਣਾ ਆ ਅਲੱਗ। ਕਰਿਆਨੇ ਦੀ ਦੁਕਾਨ ਤੋਂ ਨਿਊਟਰੀ ਚੂਰਾ ਤਾਂ ਆਰਾਮ ਨਾਲ ਮਿਲ ਜਾਂਦਾ ਆ, ਜੇ ਨਾ ਹੋਵੇ ਤਾਂ ਤੁਸੀਂ ਸੋਇਆਬੀਨ ਦੀ ਬੜੀਆਂ ਨੂੰ ਮਿਕਸੀ ਦੇ ਵਿੱਚ ਪੀਸ ਵੀ ਸਕਦੇ ਆ। ਦੂਸਰੀ ਸਾਈਡ ਮੈਂ ਤੇਲ ਗਰਮ ਹੋਣਾ ਰੱਖਿਆ ਸੀਗਾ ਤੇ ਤੇਲ ਹੋ ਗਿਆ ਗਰਮ, ਉਹਦੇ ਵਿੱਚ ਅੱਧਾ ਚਮਚ ਜੀਰਾ ਤੇ ਧਨੀਏ ਦਾ ਪਾ ਦਿੱਤਾ ਤੇ ਸਭ ਤੋਂ ਪਹਿਲਾਂ ਪਾ ਦਿੱਤੀ ਸ਼ਿਮਲਾ ਮਿਰਚ। ਤੇ ਉਸ ਤੋਂ ਬਾਅਦ ਜੋ ਮੈਂ ਬਰੀਕ ਬਰੀਕ ਗੋਭੀ ਕੱਟੀ ਸੀਗੀ, ਉਹਦੇ ਉੱਤੇ ਪਾਤੀ ਤੇ ਨਾਲ ਹੀ ਪਾ ਦਿੱਤੇ ਪਿਆਜ਼ ਤੇ ਸਾਰੀ ਸਬਜ਼ੀਆਂ ਨੂੰ ਕਰ ਦਿੱਤਾ ਮਿਕਸ। ਪੰਜ ਸੈਕਿੰਡ ਸਬਜ਼ੀ ਭੁੰਨਣ ਤੋਂ ਬਾਅਦ ਨਾਲ ਹੀ ਪਾ ਦਿੱਤੇ ਮੈਂ ਟਮਾਟਰ ਤੇ ਹਰੀ ਮਿਰਚ। ਮੈਨੂੰ ਇਹ ਭੁੱਕਾਂ ਲੰਬੀਆਂ ਪਸੰਦ ਹੈ, ਇਸ ਕਰਕੇ ਮੈਂ ਥੋੜੀ ਵੱਡੀ ਸਾਈਜ਼ ਦੀਆਂ ਰੱਖੀਆਂ। ਸਟੀਮ ਦੇ ਨਾਲ ਆਪਣੇ ਆਪ ਹੀ ਹੋ ਜਾਣੀ ਹੈ। ਤੇ ਸਵਾਦ ਦੇ ਅਨੁਸਾਰ ਮੈਂ ਪਾ ਦਿੱਤਾ ਨਮਕ ਤੇ ਸਾਰੀ ਸਬਜ਼ੀ ਨੂੰ ਕਰ ਦਿੱਤਾ ਮਿਕਸ ਤੇ ਢੱਕਣ ਲਾ ਕੇ ਵੀਹ ਸੈਕਿੰਡ ਲਈ ਇਹਨੂੰ ਰੱਖ ਦਿੱਤਾ ਸਟੀਮ ਲਈ। ਤੇ ਉਸ ਤੋਂ ਬਾਅਦ ਪਾ ਦਿੱਤੀ ਹਲਦੀ ਵਿੱਚ। ਹਲਦੀ ਮਿਕਸ ਕਰਨ ਤੋਂ ਬਾਅਦ ਨਾਲ ਹੀ ਪਾ ਦਿੱਤਾ ਨਿਊਟਰੀ ਚੂਰਾ। ਤੁਸੀਂ ਇੱਕ ਗੱਲ ਦਾ ਧਿਆਨ ਰੱਖਣਾ ਹੈ ਕਿ ਸਬਜ਼ੀਆਂ ਨਾ ਕੱਚੀ ਕੱਚੀਆਂ ਹੀ ਰੱਖਣੀਆਂ, ਜ਼ਿਆਦਾ ਸਬਜ਼ੀ ਪਕਾਣੀ ਨਹੀਂ ਹੈਗੀ, ਨਹੀਂ ਤਾਂ ਜੋ ਸਬਜ਼ੀ ਅਸੀਂ ਨਿਊਟਰੀ ਚੂਰੇ ਦੇ ਵਿੱਚ ਐਡ ਕੀਤੀ ਹੈ, ਉਹਦਾ ਟੇਸਟ ਨਹੀਂ ਆਉਣਾ। ਹੁਣ ਤੁਸੀਂ ਟਾਈਮ ਚੈੱਕ ਕਰੋ, ਸੱਤ ਵੱਜ ਕੇ ਸੱਤ ਮਿੰਟ ਤੇ ਮੈਂ ਸਬਜ਼ੀ ਨੂੰ ਤੜਕਾ ਲਾਇਆ ਤੇ ਤਿੰਨ ਚਾਰ ਮਿੰਟ ਲਈ ਰੱਖ ਦਿੱਤਾ ਢੱਕ ਕੇ। ਤੇ ਉਸ ਤੋਂ ਬਾਅਦ ਮੈਂ ਮੰਨਤ ਨੂੰ ਕਰਵਾਈ ਸਬਜ਼ੀ ਚੈੱਕ। ਮੈਂ ਕਿਹਾ, ਮੰਨਤ, ਦੇਖੋ ਪੁੱਤ, ਖਾ ਕੇ ਕਿੱਦਾਂ ਦੀ ਬਣੀ। ਮੰਨਤ ਸਾਡੀ ਨੂੰ ਤਾਂ ਬਹੁਤ ਪਸੰਦ ਹੈ ਇਹ ਸਬਜ਼ੀ। ਤੇ ਹੁਣ ਤੁਸੀਂ ਟਾਈਮ ਨੋਟ ਕਰੋ, ਸੱਤ ਵੱਜ ਕੇ ਗਿਆਰਾਂ ਮਿੰਟ ਤੱਕ ਸਬਜ਼ੀ ਤਿਆਰ ਹੋ ਗਈ, ਕਿਉਂਕਿ ਟੇਸਟੀ ਵੀ ਬਹੁਤ ਬਣਦੀ ਹੈ ਤੇ ਬਹੁਤ ਹੀ ਜਲਦੀ ਬਣ ਜਾਂਦੀ, ਜ਼ਿਆਦਾ ਟਾਈਮ ਨਹੀਂ ਲੱਗਦਾ ਸਬਜ਼ੀ ਬਣਾਉਣ ਨੂੰ। ਤੇ ਥੋੜਾ ਜਿਹਾ ਪਾ ਦਿੱਤਾ ਹਰਾ ਧਨੀਆ। ਕਈ ਵਾਰ ਮਾਰਨਿੰਗ ਟਾਈਮ ਅਸੀਂ ਲੱਭਦੇ ਹੁੰਦੇ ਟਿਫਨ 'ਚ ਕੀ ਪਾਈਏ, ਤੇ ਸਬਜ਼ੀ ਪਾ ਸਕਦੇ ਆ ਤਿਆਰ ਕਰਕੇ। ਸਬਜ਼ੀ ਦਾ ਕਲਰ ਚੈੱਕ ਕਰੋ ਤੇ ਬਣਾ ਕੇ ਜ਼ਰੂਰ ਟਰਾਈ ਕਰਿਓ। ਇਹਦੇ ਨਾਲ ਹੀ ਵੀਡੀਓ ਹੁੰਦੀ ਖਤਮ। Bye bye.